ਮੈਂ ਇੱਕ ਵਿਧਵਾ ਔਰਤ ਨਾਲ ਵਿਆਹ ਕਰ ਲਿਆ, ਜਿਸ ਦਾ ਤਿੰਨ ਸਾਲ ਦਾ ਪੁੱਤਰ ਸੀ। ਸ਼ੁਰੂ ਵਿੱਚ ਮੈਂ ਉਸ ਨੂੰ ਬਹੁਤ ਪਿਆਰ ਕੀਤਾ, ਪਰ ਜਦੋਂ ਮੇਰਾ ਆਪਣਾ ਬੱਚਾ ਪੈਦਾ ਹੋਇਆ ਤਾਂ ਮੇਰਾ ਪੂਰਾ ਧਿਆਨ ਤੇ ਪਿਆਰ ਉਸੇ ਵੱਲ ਹੋ ਗਿਆ। ਮੈਂ ਉਸ ਅਨਾਥ ਬੱਚੇ ਨੂੰ ਨਜ਼ਰਅੰਦਾਜ਼ ਕਰਨ ਲੱਗਾ ਤੇ ਹੌਲੀ-ਹੌਲੀ ਮੇਰਾ ਵਿਵਹਾਰ ਉਸ ਦੇ ਪ੍ਰਤੀ ਖ਼ਰਾਬ ਹੁੰਦਾ ਗਿਆ। ਇੱਕ ਦਿਨ ਮੇਰੇ ਪੁੱਤਰ ਤੇ ਉਸ ਦੇ ਲੜਕੇ ਦੇ ਵਿਚਕਾਰ ਝਗੜਾ ਹੋ ਗਿਆ। ਗੁੱਸੇ ਵਿੱਚ ਆ ਕੇ ਮੈਂ ਉਸ ਨੂੰ ਘਰੋਂ ਕੱਢਣ ਦਾ ਸੋਚ ਲਿਆ ਸੀ। ਉਦੋਂ ਉਹ ਸਿਰਫ਼ ਸੱਤ ਸਾਲ ਦਾ ਸੀ ਤੇ ਮੈਂ ਉਸ ਨੂੰ ਆਪਣੀ ਯੋਜਨਾ ਦੇ ਤਹਿਤ ਵਿਸਾਖੀ ਦੇ ਮੇਲੇ 'ਤੇ ਲੈ ਗਿਆ ਤੇ ਉੱਥੇ ਲਿਜਾ ਕੇ ਭੀੜ-ਭਾੜ ਵਾਲੇ ਇਲਾਕੇ ਵਿੱਚ ਉਸ ਦਾ ਹੱਥ ਛੱਡ ਦਿੱਤਾ। ਮੈਂ ਪਿੱਛੇ ਮੁੜ ਕੇ ਇੱਕ ਵਾਰ ਨਹੀਂ ਦੇਖਿਆ। ਇੱਕ ਪਲ ਦੇ ਲਈ ਮੇਰਾ ਦਿਲ ਪਿਘਲਿਆ ਜ਼ਰੂਰ ਸੀ, ਪਰ ਮੈਂ ਫਿਰ ਵੀ ਉਸ ਨੂੰ ਭੁਲਾ ਦਿੱਤਾ। ਪਰ ਅਚਾਨਕ ਪੰਦਰਾਂ ਸਾਲ ਬਾਅਦ ਜੋ ਹੋਇਆ, ਉਹ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੇਰੀ ਨੂੰਹ ਗੁੱਸੇ ਵਿੱਚ ਕਹਿਣ ਲੱਗੀ, "ਤੁਸੀਂ ਸੱਚ ਮੰਨਿਓ, ਤੁਹਾਡੇ ਬਾਪੂ ਦੀ ਨੀਅਤ ਠੀਕ ਨਹੀਂ ਹੈ। ਉਹ ਮੈਨੂੰ ਬੁਰੀ ਨਜ਼ਰ ਨਾਲ ਦੇਖਦਾ। ਜਾਂ ਇਹ ਇਸ ਘਰ ਵਿੱਚ ਰਹੂ ਜਾਂ ਮੈਂ। ਮੈਂ ਹੁਣੇ ਇਸੇ ਵਕਤ ਪੇਕੇ ਚਲੀ ਜਾਵਾਂਗੀ।" ਇਹ ਕਹਿੰਦੇ ਹੋਏ ਉਹ ਰੋਣ ਦਾ ਨਾਟਕ ਕਰਨ ਲੱਗੀ। ਮੈਂ ਅਫ਼ਸੋਸ ਵਿੱਚ ਆਪਣੇ ਪੁੱਤਰ ਵੱਲ ਦੇਖਣ ਲੱਗਾ, ਇਹ ਉਮੀਦ ਕਰਦੇ ਹੋਏ ਕਿ ਉਹ ਮੇਰਾ ਸਾਥ ਦੇਵੇਗਾ ਤੇ ਪਤਨੀ ਨੂੰ ਝੂਠਾ ਸਾਬਿਤ ਕਰੇਗਾ, ਕਿਉਂਕਿ ਸੱਚਾਈ ਸਭ ਦੇ ਸਾਹਮਣੇ ਸੀ। ਮੈਂ ਅਜਿਹੀ ਕੋਈ ਹਰਕਤ ਕਰ ਹੀ ਨਹੀਂ ਸਕਦਾ ਸੀ। ਜਦ ਤੋਂ ਮੇਰੀ ਪਤਨੀ ਬਿਮਾਰ ਹੋਈ, ਮੈਂ ਦਿਨ-ਰਾਤ ਉਸ ਦੀ ਸੇਵਾ ਵਿੱਚ ਲੱਗਾ ਰਹਿੰਦਾ। ਅਸੀਂ ਦੋਨੋਂ ਕਮਰੇ ਤੋਂ ਘੱਟ ਹੀ ਬਾਹਰ ਨਿਕਲਦੇ ਸੀ, ਕਿਉਂਕਿ ਮੈਨੂੰ ਅੰਦਾਜ਼ਾ ਸੀ ਕਿ ਮੇਰੀ ਨੂੰਹ ਸਾਨੂੰ ਘਰੋਂ ਕੱਢਣ ਲਈ ਕੋਈ ਨਾ ਕੋਈ ਚਾਲ ਜ਼ਰੂਰ ਚੱਲੇਗੀ। ਮੇਰੀ ਨੂੰਹ ਸਾਨੂੰ ਆਪਣੀਆਂ ਅਯਾਸ਼ੀਆਂ ਦੇ ਰਸਤੇ ਵਿੱਚ ਰੁਕਾਵਟ ਮੰਨ ਰਹੀ ਸੀ। ਮੈਨੂੰ ਹੋਸ਼ ਉਦੋਂ ਆਇਆ ਜਦੋਂ ਮੇਰੇ ਪੁੱਤਰ ਨੇ ਗੁੱਸੇ 'ਚ ਸਾਹਮਣੇ ਰੱਖੀ ਪਲੇਟ ਚਲਾ ਕੇ ਮਾਰੀ। ਫਿਰ ਜੋ ਬੁਰਕੀ ਉਸਦੇ ਮੂੰਹ ਵਿੱਚ ਸੀ, ਉਸ ਨੂੰ ਜ਼ਬਰਦਸਤੀ ਨਿਗਲਦੇ ਹੋਏ ਪਾਣੀ ਦੀਆਂ ਦੋ-ਚਾਰ ਘੁੱਟਾਂ ਪੀਤੀਆਂ ਤੇ ਪਾਣੀ ਦਾ ਗਲਾਸ ਵੀ ਵਗਾਹ ਕੇ ਮਾਰਿਆ। ਉਹ ਗੁੱਸੇ 'ਚ ਮੇਰੇ ਵੱਲ ਆ ਰਿਹਾ ਸੀ। ਅੱਜ ਉਸਦੇ ਚਿਹਰੇ ਦੇ ਭਾਵ ਇਸ ਤਰ੍ਹਾਂ ਦਿਖ ਰਹੇ ਸੀ ਕਿ ਜਿਵੇਂ ਸਾਡੇ ਉਹ ਦੋਨਾਂ ਪਤੀ-ਪਤਨੀ ਦਾ ਕੰਡਾ ਕੱਢ ਦੇਵੇਗਾ। ਉਸਦੇ ਹਾਵ-ਭਾਵ ਦੇਖ ਕੇ ਮੈਂ ਸੋਚਣ ਲੱਗਾ ਕਿ ਸੱਚੀਂ ਇਹ ਮੇਰਾ ਸਗਾ ਪੁੱਤਰ ਹੈ। ਪਰ ਉਸਨੇ ਇਸ ਗੱਲ ਨੂੰ ਭੁਲਾ ਦਿੱਤਾ ਸੀ ਤੇ ਆਪਣੀ ਘਰਵਾਲੀ ਦਾ ਗੁਲਾਮ ਬਣ ਕੇ ਰਹਿ ਗਿਆ ਸੀ। ਉਸਦੀਆਂ ਅੱਖਾਂ 'ਤੇ ਪਤਨੀ ਦੇ ਝੂਠ ਦੀ ਪੱਟੀ ਬੰਨ੍ਹੀ ਹੋਈ ਸੀ। ਉਸਨੇ ਸਾਰੇ ਰਿਸ਼ਤੇ-ਨਾਤੇ ਹੀ ਭੁਲਾ ਦਿੱਤੇ ਸੀ। ਆਪਣੇ ਪੁੱਤਰ ਨੂੰ ਗੁੱਸੇ ਨਾਲ ਮੇਰੇ ਵੱਲ ਆਉਂਦੇ ਦੇਖ ਮੇਰਾ ਸਰੀਰ ਕੰਬਣ ਲੱਗਾ। ਮੈਂ ਬਹੁਤ ਡਰਿਆ ਹੋਇਆ ਮਹਿਸੂਸ ਕਰ ਰਿਹਾ ਸੀ। ਉਹ ਮੇਰੇ ਵੱਲ ਆਇਆ ਤੇ ਦੋਨੋਂ ਹੱਥ ਅੱਗੇ ਕਰਕੇ ਮੇਰੇ ਹੱਥਾਂ ਨੂੰ ਜ਼ਬਰਦਸਤੀ ਫੜਨ ਦੀ ਕੋਸ਼ਿਸ਼ ਕਰਨ ਲੱਗਾ। ਡਰ ਦੇ ਮਾਰੇ ਮੈਂ ਆਪਣੇ ਦੋਨਾਂ ਹੱਥਾਂ ਨਾਲ ਆਪਣਾ ਚਿਹਰਾ ਢੱਕ ਲਿਆ, ਕਿਉਂਕਿ ਮੈਨੂੰ ਲੱਗਾ ਕਿ ਉਹ ਮੇਰੇ ਥੱਪੜ ਮਾਰੇਗਾ।